ਲਓ ਜੀ, ਅੱਜ ਆਪਾਂ ਲੱਗੇ ਬਣਾਉਣ ਖਾਣ ਵਾਲੇ ਛੋਲਿਆਂ ਦੀ ਪੰਜੀਰੀ। ਇੱਧਰ ਆਪਾਂ ਬਦਾਮ, ਕਾਜੂ ਸਭ ਮਿਕਸ ਕਰ ਲਏ। ਇਹਨਾਂ ਨੂੰ ਮਿਕਸਰ 'ਚ ਦੇ ਜਾਰ 'ਚ ਪਾ ਕੇ ਪੀਹ ਲਿਆ। ਆ ਮਗਜ ਤੇ ਆ ਬਾਕੀ ਸਮਾਨ, ਇਹ ਜੀ ਸੌਂਫ ਤੇ ਜਵੈਣ। ਇੱਧਰ ਆਪਾਂ ਚਣੇ ਜਿਹੜੇ ਪੀਹ ਲਏ ਆ, ਬਿਲਕੁਲ ਆਟਾ ਤਿਆਰ ਕਰ ਲਿਆ। ਇੱਧਰ ਆਪਾਂ ਆਪਣੇ ਘਰੇ ਖੰਡ ਬਰੀਕ ਕਰ ਲਈ, ਕਿਉਂਕਿ ਆਪਾਂ ਬਾਜ਼ਾਰੋਂ ਬੂਰਾ ਖੰਡ ਨਹੀਂ ਲਿਆਏ। ਤੇ ਇੱਧਰ ਇੱਕ ਘਰੇ ਆਪਣੇ ਪਈ ਸੀ ਠੂਠੀ, ਉਹ ਆਪਾਂ ਪੀਲੀ ਕਸ਼ ਕਰ ਲਈ ਆ। ਸਮਾਨ ਆਪਾਂ ਸਾਰਾ ਪਾਵਾਂਗੇ। ਤੇ ਘਿਓ ਇੱਧਰ ਵੇਖੋ ਆਪਣਾ ਹੋ ਗਿਆ ਗਰਮ। ਤੇ ਹੁਣ ਆਪਾਂ ਜ਼ਿਆਦਾ ਨਹੀਂ, ਇਹਨੂੰ ਭੁੱਜੇ ਤੇ ਚਣੇ ਆ, ਬਸ ਆਪਾਂ ਪਾ ਕੇ ਤੇ ਰਲਾ ਦੇਣਾ। ਤੇ ਇੱਧਰ ਮੇਰੇ ਖਿਲਾਰੇ ਪਲਾਰੇ ਅੱਜ ਇੱਧਰ ਵੇਖੋ, ਅਜੇ ਮੱਖਣ ਆਇਆ ਪਿਆ, ਕੱਢਣਾ ਵਾ। ਤੇ ਇੱਧਰ ਗੰਢਾ ਚੀਰਿਆ ਪਿਆ, ਤੜਕਾ ਲਾਉਣਾ ਮੈਂ ਸਾਗ ਨੂੰ। ਆ ਵੇਖੋ ਸਾਗ ਜਿਹੜਾ ਆਪਾਂ ਉੱਤੋਂ ਬਣਾ ਕੇ ਲਿਆਏ ਆ। ਤੇ ਇੱਧਰ ਕੁਛ ਆਟਾ ਮੈਂ ਮਕਈ ਦਾ ਪਰਾਤ 'ਚ ਥੋੜ੍ਹਾ ਪਾਇਆ, ਕੁਛ ਪੈਕਟ ਲਿਆਉਣੀ ਕੱਢ ਕੇ। ਪਹਿਲਾਂ ਮੈਂ ਕਿਹਾ ਆਪਾਂ ਖਾਣ ਵਾਲਾ ਸਮਾਨ ਬਣਾ ਲਈਏ, ਚਾਹ ਨਹੀਂ ਚੰਗੀ ਲੱਗਦੀ ਸਵੇਰੇ। ਕਿਲੋ ਘਿਓ ਆ, ਕਿਲੋ ਚਣੇ, ਅੱਠ ਸੌ ਗ੍ਰਾਮ ਖੰਡ, ਕਿਉਂਕਿ ਖੰਡ ਜ਼ਿਆਦਾ ਨਹੀਂ ਪਾਉਣੀ, ਖੰਡ ਅੱਠ ਸੌ ਗ੍ਰਾਮ ਹੀ ਪਾਉਣੀ ਆ। ਲਓ ਜੀ, ਵਾਹਿਗੁਰੂ ਮਹਾਰਾਜ। ਲਓ ਜੀ, ਵੇਖੋ ਘਿਓ ਲੱਗਦਾ ਤਾਂ ਕੁਛ ਜ਼ਿਆਦਾ ਹੀ ਆ, ਹੁਣ ਵੇਖੀ ਜਾਓ। ਸੁੱਕ ਭਰੂਰੇ ਜੇ ਵੀ ਕੀ ਬਣਾਉਣੇ ਆ। ਲਓ ਜੀ, ਪਿਛਲੀ ਵਾਰੀ ਮੈਂ ਪਤਾ ਨਹੀਂ ਕੀ ਬਣਾਇਆ ਸੀ, ਤੇ ਕਿਸੇ ਭੈਣ ਨੇ ਕਿਹਾ ਸੀ ਜੇ ਵੀਡੀਓ ਪਾਉਣੀ ਸੀ ਤੇ ਬਣਾਉਣੀ ਸੀ ਤੇ ਪੂਰੀ ਬਣਾਉਂਦੇ ਹੋ, ਤੇ ਨਹੀਂ ਤੇ ਫਿਰ ਤੇ ਮੈਂ ਕਿਹਾ ਆਪਾਂ ਨੂੰ ਕੀ, ਆਪਾਂ ਨੂੰ ਕਿਹੜਾ ਬਣਾਉਣਾ ਨਹੀਂ ਆਉਂਦਾ, ਵੀ ਵੀਡੀਓ ਨਹੀਂ ਆਪਾਂ ਪਾਉਣੀ। ਆ ਕੋਈ ਜਣਾ ਆਇਓ, ਡੱਬੀ ਦਾ ਢੱਕਣ ਖੋਲਿਓ।
ਐਡੇ ਜ਼ੋਰ 'ਚ ਢੱਕਣ ਘਰਦਿਆਂ ਨੇ ਖੋਲ੍ਹਿਆ, ਢੱਕਣ ਬੁੜਕਦਾ ਡਰਦਾ ਫਿਰਦਾ, ਗਾੜੀ ਗਾੜੀ ਭੱਜਿਆ ਫਿਰਦਾ, ਢੱਕਣ ਡਰ ਗਿਆ। ਲਓ ਜੀ, ਵੇਖੋ ਜੀ, ਆਪਣੀ ਛੋਲਿਆਂ ਦੀ ਪੰਜੀਰੀ ਬਣ ਕੇ ਹੋ ਗਈ ਤਿਆਰ। ਤੇ ਹੁਣ ਆਪਾਂ ਪਾ ਦਈਏ ਸਮਾਨ ਵਿੱਚ ਬਦਾਮ ਬਦੂਮ, ਕਾਜੂ ਕੂਜੂ, ਮਗਜ। ਵੇਖੋ ਜੀ, ਗੈਸ ਕਰ ਲਈਏ ਆਪਾਂ ਘੱਟ। ਹੁਣ ਆਪਾਂ ਪਾ ਦਈਏ ਬਿੱਲੀ ਰਸ ਕੀਤਾ ਹੋਇਆ ਨਾਰੀਅਲ ਖੋਪਾ। ਤੇ ਹੁਣ ਆਪਾਂ ਪਾਈਏ ਖੰਡ। ਤੇ ਚਲੋ, ਆਪਣੇ ਘਰਦਿਆਂ ਦਾ ਖਾਣ ਵਾਲਾ ਸਮਾਨ, ਉਹ ਖੰਡ ਪਾਤੀ। ਲਓ ਜੀ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਲਓ ਜੀ, ਪੰਜੀਰੀ ਹੋ ਗਈ ਜੀ ਤਿਆਰ। ਗੈਸ ਕਰ ਦਈਏ ਬੰਦ। ਕਿ ਉਹ ਜ਼ਿਆਦਾ ਵਾ ਤਾਂ ਕਰਕੇ ਫਿਰ ਵੇਹਨੇ ਘਰਦਿਆਂ ਨੂੰ ਪੁੱਛਦੇ ਹਾਂ ਕਿ ਇੱਦਾਂ ਡੱਬੇ 'ਚ ਮੁੜ ਕੇ ਠੰਡਾ ਪਾਉਣਾ ਜਾਂ ਲੱਡੂ ਜਿਹੇ ਵੱਟਣੇ, ਫਿਰ ਜਿੱਦਾਂ ਵੀ ਕਹਿਣਗੇ ਆਪਾਂ ਬਣਾ ਲਾਂਗੇ। ਤੇ ਚਲੋ ਜੀ, ਹੁਣ ਆਪਾਂ ਪ੍ਰਸ਼ਾਦੇ ਵੀ ਲਾਈਏ, ਤੜਕਾ ਲਾਈਏ ਸਾਗ ਨੂੰ, ਫਿਰ ਆਪਾਂ ਪ੍ਰਸ਼ਾਦੇ। ਚਲੋ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਸਾਗ ਤੋਂ ਲੈ ਕੇ ਪੰਜੀਰੀ ਤੱਕ, ਤੇ ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਬਣੇ ਰਹੋ ਵੀਡੀਓ ਨਾਲ। ਹੁਣ ਵੈਸੇ ਮੈਂ ਤੜਕਾ ਲਾ ਕੇ ਲਾਉਣੀਆਂ ਮਕਈ ਦੀਆਂ ਰੋਟੀਆਂ ਵਾ। ਕੋਈ ਨਹੀਂ, ਸਵੇਰੇ ਵੀ ਆਪਾਂ ਮਕਈ ਦੀਆਂ ਰੋਟੀਆਂ ਲਾਵਾਂਗੇ ਸਾਗ ਨੂੰ ਤੜਕਾ ਲਾ ਕੇ, ਫਿਰ ਸਵੇਰੇ ਵੀਡੀਓ ਬਣਾਵਾਂਗੇ ਰੋਟੀਆਂ ਦੀ, ਕਿਉਂਕਿ ਹੁਣ ਵੀਡੀਓ ਵੱਡੀ ਹੋ ਜਾਣੀ ਆ ਇਹ ਕਰਕੇ। ਚਲੋ ਜੀ, ਜਿਉਂਦੇ ਵਸਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਣ ਗਈ ਆਪਣੀ ਪੰਜੀਰੀ ਚਣਿਆਂ ਦੀ। ਚਲੋ ਜਿਉਂਦੇ ਵਸਦੇ ਰਹੋ, ਨਵੀਆਂ ਨਵੀਆਂ ਵੀਡੀਓ ਇੱਦਾਂ ਹੀ ਵੇਖਦੇ ਰਹੋ ਜੀ। ਲਓ ਜੀ, ਅੱਜ ਵਾਲੇ ਬਲੌਗ 'ਚ ਤੁਹਾਡਾ ਸਵਾਗਤ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਸਾਰੇ ਆਪਣੇ ਆਪਣੇ ਪਰਿਵਾਰਾਂ 'ਚ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਜੀ। ਤੇ ਅੱਜ ਸਵੇਰ ਦਾ ਜੀ ਟਾਈਮ, ਤੇ ਆਪਾਂ ਬਣਾਉਣ ਡਏ ਮਕਈ ਦੀਆਂ ਰੋਟੀਆਂ ਚੁੱਲ੍ਹੇ 'ਤੇ। ਵੇਖੋ ਜੀ ਆਪਣਾ ਸਮਾਨ। ਮੈਂ ਕਿਹਾ ਥੋੜ੍ਹੀ ਜਿਹੀ ਨਿੱਕੀ ਜਿਹੀ ਵੀਡੀਓ ਬਣਾ ਲਈਏ। ਸਾਗ ਤੇ ਅਜੇ ਥੱਲੇ, ਸਾਗ, ਦਹੀਂ, ਮੱਖਣ ਲਿਆਉਂਦੇ ਹੁਣ ਗਰਮ ਕਰਕੇ, ਫਿਰ ਇੱਥੇ ਧੁੱਪੇ ਬਹਿ ਕੇ ਖਾਂਦੇ ਕੋਠੇ 'ਤੇ। ਆ ਵੇਖੋ, ਸਭ ਤੋਂ ਜ਼ਰੂਰੀ ਮੇਨ ਕੰਮ ਜੀ ਰੋਟੀਆਂ। ਵਾਹਿਗੁਰੂ। ਮੈਂ ਕਿਹਾ ਇੱਥੇ ਧੁੱਪੇ ਧੁੱਪੇ ਬਹਿ ਕੇ ਲੱਗੇ ਜੀ ਲਾ। ਵਾਹ। ਇੱਕ ਫੁਲਕਾ ਗਿਆ ਬਣ। ਅੱਗ ਆਪਾਂ ਦਿੱਤੀ ਬਾਲ, ਲੱਕੜ ਦਿੱਤੀ ਲਾ, ਪ੍ਰਸ਼ਾਦੇ ਲਾਹ ਲੈਨੇ, ਫਿਰ ਨਾਲ ਸ਼ਾਮਾਂ ਨੂੰ ਬਣਾ ਲਾਂਗੇ ਆਲੂ ਗਾਜਰਾਂ ਦੀ ਸਬਜ਼ੀ। ਤੇ ਚਲੋ ਜੀ, ਵੇਖੋ ਜੀ, ਬਣੇ ਰਹੋ ਵੀਡੀਓ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਜਿਹੜੇ ਜਿਹੜੇ ਨਵੇਂ ਭੈਣ ਭਰਾ ਆਏ ਆ YouTube family, channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਵੇਖ ਕੇ ਨਾ ਚਲੇ ਜਿਓ। ਆ ਜਹਾਜ਼ ਲੰਘ ਰਿਹਾ ਜੀ ਕੋਠੇ ਉੱਤੋਂ ਦੀ, ਬਹੁਤ ਰੌਲਾ ਪਾਉਂਦਾ ਬਹੁਤ। ਅੰਮ੍ਰਿਤਸਰ ਨੂੰ ਜਿਹੜੇ ਜਹਾਜ਼ ਜਾਂਦੇ, ਇੰਦੀ ਲੰਘ ਕੇ ਜਾਂਦੇ, ਤਰਨ ਤਾਰਨ ਥਾਣੀ ਜੀ, ਸਾਡੇ ਕੋਠੇ ਦੇ ਉੱਤੋਂ ਦੀ। ਇਹ ਸਾਨੂੰ ਬਹੁਤ ਸਤਾਉਂਦੇ ਆ, ਬਹੁਤ ਲੰਘਦੇ ਆ। ਚਲੋ ਜੀ, ਇੱਦਾਂ ਆਪਾਂ ਕਰਕੇ ਲਾਹ ਲਈਏ ਪ੍ਰਸ਼ਾਦੇ, ਫਿਰ ਆਪਾਂ ਮਿਲਦੇ ਹਾਂ। ਇੱਕ ਵਾਰੀ ਸਾਗ ਗਰਮ ਕਰਕੇ ਲੈ ਆਈਏ, ਨਾਲੇ ਮੱਖਣ, ਦਹੀਂ, ਅਚਾਰ, ਫਿਰ ਪ੍ਰਸ਼ਾਦਾ ਛਕਦੇ ਹਾਂ ਫਿਰ ਸਾਰੇ ਜਣੇ ਰਲ ਮਿਲ ਕੇ। ਬਣੇ ਰਹੋ ਜੀ ਵੀਡੀਓ ਨਾਲ। ਲਓ ਜੀ, ਹੁਣ ਰੋਟੀ ਖਾਣ ਦੀ ਹੋ ਗਈ ਜੀ ਪੂਰੀ ਤਿਆਰੀ। ਦੇਖੋ ਜੀ, ਗਲਗਲ ਦਾ ਅਚਾਰ, ਨਾਲ ਮੱਖਣੀ, ਨਾਲ ਸਾਗ, ਦਹੀਂ ਤੇ ਇੱਧਰ ਆਪਣਾ ਪ੍ਰਸ਼ਾਦਾ ਪਾਣੀ ਤੇ ਇੱਧਰ ਛਕ ਵੀ ਰਹੇ ਕੁਛ। ਚਿਹਰਾ ਨਹੀਂ ਵਿਖਾਉਣਾ ਇਹਦਾ ਭਾਈ ਦਾ। ਚਲੋ ਜੀ, ਜੇ ਤੁਹਾਨੂੰ ਵੀਡੀਓ ਚੰਗੀ ਲੱਗੂ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਚਲੋ ਜੀ, ਮਿਲਾਂਗੇ ਕੱਲ੍ਹ ਵਾਲੀ ਵੀਡੀਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ।